ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Yadi Brar ਤੇ ਅੱਜ ਫੇਰ ਮੈਂ ਤੇ ਬਾਈ ਜੀ ਇਕੱਠੇ ਹੋਏ ਸੀ ਕੁੱਕੂ ਜੀ, ਤੇ ਅੱਜ ਤੁਹਾਨੂੰ ਇਹਨਾਂ ਦੀ ਨਵੀਂ ਲਿਖਤ ਸੁਣਾਉਣੇ ਆ ਤੇ ਕਰਦੇ ਆ ਤੁਹਾਡੇ ਸਾਹਮਣੇ ਪੇਸ਼। ਜੇ ਵਧੀਆ ਬਾਈ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਬਣੇ, ਇਹਨਾਂ ਬਾਈ ਦੀ ਵੀ ਹੌਸਲਾ ਅਫਜ਼ਾਈ ਹੋਵੇ। ਤੇ ਸੋ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣੇ ਆ ਇੱਕ, ਜੋ ਇਹਨਾਂ ਨੇ ਆਪਦੇ ਹੱਥੀਂ ਲਿਖੀ ਹੋਈ ਹੈ। ਠੀਕ ਹੈ ਜੀ, ਕਰਿਓ ਬਾਈ ਜੀ ਪੇਸ਼।
ਹੋ ਜਦ ਅਰਸ਼ੋਂ ਫਰਸ਼ ਤੇ ਆਵੇਂਗੀ, ਫਿਰ ਵੇਲੇ ਨੂੰ ਪਛਤਾਵੇਂਗੀ। ਤੇਰੇ ਆਪਣਿਆਂ ਦੇ ਤਾਨਿਆਂ ਲੰਘਣਾ, ਆਪਣਿਆਂ ਦੇ ਤਾਨਿਆਂ ਲੰਘਣਾ ਸੀਨੇ ਵਿੱਚ ਦੀ ਐ। ਨੀ ਤੈਨੂੰ ਫੇਰ ਪੁੱਛਾਂਗੇ, ਤੈਨੂੰ ਫੇਰ ਪੁੱਛਾਂਗੇ, ਹੁਣ ਦੱਸ ਚਾਂਦੀ ਕੀ ਭਾਅ ਵਿਕਦੀ ਐ। ਨੀ ਤੈਨੂੰ ਫੇਰ ਪੁੱਛਾਂਗੇ। ਉਹ ਜਿਵੇਂ ਅੰਬਰੋਂ ਟੁੱਟ ਪਤੰਗ ਕੋਈ ਆ ਕੇ ਝਾੜੀਆਂ ਦੇ ਵਿੱਚ ਫਸਦਾ ਏ, ਤੇਰਾ ਵੀ ਉਹੀ ਹਾਲ ਹੋਣਾ, ਤੇਰਾ ਚਾਲ ਚੱਲਣ ਜਾ ਦੱਸਦਾ ਏ। ਹਰ ਨਜ਼ਰ ਦੇ ਵਿੱਚੋਂ ਗਿਰ ਜੇਂਗੀ, ਨਜ਼ਰ ਦੇ ਵਿੱਚੋਂ ਗਿਰ ਜੇਂਗੀ, ਜੋ ਅੱਜ ਤੇਰੇ ਤੇ ਟਿਕਦੀ ਆ। ਨੀ ਤੈਨੂੰ ਫੇਰ ਪੁੱਛਾਂਗੇ, ਤੈਨੂੰ ਫੇਰ ਪੁੱਛਾਂਗੇ, ਹੁਣ ਦੱਸ ਚਾਂਦੀ ਕੀ ਭਾਅ ਵਿਕਦੀ ਐ। ਨੀ ਤੈਨੂੰ ਫੇਰ ਪੁੱਛਾਂਗੇ। ਤੂੰ ਕੰਡਾ ਬੰਨੇ ਵਾਲੇ ਨੂੰ ਕਦੇ ਛਾਂ ਜ਼ੁਲਫਾਂ ਦੀ ਕਰਦੀ ਸੀ, ਜੋ ਕੁੱਕੂ ਤੈਨੂੰ ਕਹਿੰਦਾ ਸੀ ਹਰ ਗੱਲ 'ਚ ਹਾਮੀ ਭਰਦੀ ਸੀ। ਜੋ ਕੁੱਕੂ ਤੈਨੂੰ ਕਹਿੰਦਾ ਸੀ ਹਰ ਗੱਲ 'ਚ ਹਾਮੀ ਭਰਦੀ ਸੀ। ਤੂੰ ਵਾਂਗ ਬਾਂਦਰੀ ਚਾਂਬਲ ਗਈ, ਵਾਂਗ ਬਾਂਦਰੀ ਚਾਂਬਲ ਗਈ, ਸਾਰਿਆਂ ਨੂੰ ਦਿਸਦੀ ਐ। ਨੀ ਤੈਨੂੰ ਫੇਰ ਪੁੱਛਾਂਗੇ, ਤੈਨੂੰ ਫੇਰ ਪੁੱਛਾਂਗੇ, ਹੁਣ ਦੱਸ ਚਾਂਦੀ ਕੀ ਭਾਅ ਵਿਕਦੀ ਐ। ਨੀ ਤੈਨੂੰ ਫੇਰ ਪੁੱਛਾਂਗੇ।